ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel Historical Travel and Search ਦੇ ਵਿੱਚ। ਜਿਵੇਂ ਕਿ ਆਪ ਸਭ ਜਾਣਦੇ ਹੋ ਕਿ ਸ਼ਹੀਦੀ ਪੰਦਰਵਾੜਾ ਚੱਲ ਰਿਹਾ ਹੈ, ਉਸੇ ਤਹਿਤ ਅੱਜ ਅਸੀਂ ਗੱਲ ਕਰਾਂਗੇ ਛੋਟੇ ਸਾਹਿਬਜ਼ਾਦਿਆਂ ਦੀ ਗ੍ਰਿਫਤਾਰੀ ਦੀ। ਗ੍ਰਿਫਤਾਰੀ ਕਿਹਨਾਂ ਹਾਲਾਤਾਂ ਦੇ ਵਿੱਚ ਹੋਈ, ਗ੍ਰਿਫਤਾਰ ਕਰਾਉਣ ਵਾਲਾ ਵਿਅਕਤੀ ਕੌਣ ਸੀ ਤੇ ਉਸ ਵਿਅਕਤੀ ਦੇ ਘਰ ਸਾਹਿਬਜ਼ਾਦੇ ਕਿਸ ਤਰ੍ਹਾਂ ਪਹੁੰਚੇ। ਇਤਿਹਾਸਕ ਸਰੋਤਾਂ ਨੂੰ ਜੇਕਰ ਬਹੁਤ ਧਿਆਨ ਦੇ ਨਾਲ ਘੋਖਿਆ ਜਾਏ ਤਾਂ ਕਈ ਇਤਿਹਾਸਕ ਸਰੋਤ ਜਿਹੜੇ ਹੈਗੇ ਆ ਉਹ ਹੱਥ ਲੱਗਦੇ ਹਨ ਤੇ ਉਹਨਾਂ ਦੇ ਵਿੱਚੋਂ ਇੱਕ ਹੈ ਦੂਨਾ ਸਿੰਘ ਹੰਡੂਰੀਆ ਦੀ ਕਿਤਾਬ ਗੁਰਸੂਤਨ ਕੀ ਕਥਾ। ਉਹਦੇ ਵਿੱਚ ਜੋ ਦੂਨਾ ਸਿੰਘ ਹੰਡੂਰੀਆ ਨੇ ਲਿਖਿਆ ਹੈ, ਉਸ ਨੇ ਲਿਖਿਆ ਹੈ ਕਿ ਜਦੋਂ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਪਰਿਵਾਰ ਵਿਛੋੜੇ ਤੋਂ ਅਲੱਗ ਹੋਏ ਤਾਂ ਉਸ ਸਮੇਂ ਦੂਨਾ ਸਿੰਘ ਹੰਡੂਰੀਆ ਉਸ ਜਥੇ ਦੇ ਨਾਲ ਹੀ ਸੀ। ਕੁੰਭਾ ਮਾਸ਼ਕੀ ਦੀ ਛੰਨ ਤੱਕ ਛੋਟੇ ਸਾਹਿਬਜ਼ਾਦੇ, ਮਾਤਾ ਜੀ ਅਤੇ ਦੂਨਾ ਸਿੰਘ ਹੰਡੂਰੀਆ ਅਤੇ ਇੱਕ ਬੀਬੀ ਭੀਖੀ ਇਹ ਨਾਲ ਆਂਦੇ ਹਨ ਤੇ ਉੱਥੇ ਇੱਕ ਰਾਤ ਠਹਿਰਦੇ ਹਨ। ਫਿਰ ਦੂਜੇ ਦਿਨ ਕਿ ਧੁੰਮਾ ਤੇ ਦਰਬਾਰੀ ਦੋ ਮਸੰਦ ਜਿਹੜੇ ਕਿ ਸਹੇੜੀ ਪਿੰਡ ਦੇ ਸੀਗੇ, ਉਹ ਮਾਤਾ ਜੀ ਕੋਲੇ ਇੱਥੇ ਆਉਂਦੇ ਹਨ ਤੇ ਮਾਤਾ ਜੀ ਨੂੰ ਬੇਨਤੀ ਕਰਦੇ ਹਨ ਆਪਣੇ ਨਾਲ ਚੱਲਣ ਦੇ ਲਈ। ਤੇ ਫਿਰ ਉਹ ਕਿਉਂਕਿ ਘੋੜਿਆਂ ਦੇ ਉੱਪਰ ਆਏ ਸੀਗੇ ਤੇ ਉਹਨਾਂ ਨੇ ਘੋੜਿਆਂ ਦੇ ਉੱਪਰ ਹੀ ਇੱਕ ਘੋੜੇ ਤੇ ਬਾਬਾ ਜੋਰਾਵਰ ਸਿੰਘ ਜੀ ਨੂੰ ਬਿਠਾ ਲਿਆ, ਦੂਜੇ ਘੋੜੇ ਦੇ ਉੱਪਰ ਮਾਤਾ ਗੁਜਰੀ ਜੀ ਅਤੇ ਬਾਬਾ ਫਤਿਹ ਸਿੰਘ ਜੀ ਨੂੰ ਬਿਠਾ ਲਿਆ। ਇਸ ਤਰ੍ਹਾਂ ਦੇ ਨਾਲ ਦੋ ਘੋੜਿਆਂ ਦੇ ਉੱਪਰ ਬੈਠ ਕੇ ਮਾਤਾ ਜੀ ਅਤੇ ਦੋਨੋਂ ਸਾਹਿਬਜ਼ਾਦੇ, ਦੋਨੋਂ ਮਸੰਦ ਜਿਹੜੇ ਸੀਗੇ ਉਹ ਆਪਣੇ ਨਾਲ ਲੈ ਗਏ। ਹੁਣ ਇੱਥੇ ਇਸ ਕਿਤਾਬ ਦੇ ਵਿੱਚ ਇਹ ਕਹਾਣੀ ਜਿਹੜੀ ਹੈਗੀ ਹੈ ਦਰਜ ਹੈ। ਤੇ ਉੱਥੋਂ ਫਿਰ ਕੁੰਭਾ ਮਾਸਕੀ ਤੋਂ ਛੰਨ ਤੋਂ ਬਾਅਦ ਸਾਹਿਬਜ਼ਾਦਿਆਂ ਨੂੰ ਕਾਇਨੌਰ ਜਾਂਦੇ ਹਨ ਤੇ ਕਾਇਨੌਰ ਤੋਂ ਬਾਅਦ ਸਹੇੜੀ ਚਲੇ ਜਾਂਦੇ ਹਨ। ਹੁਣ ਇੱਥੇ ਇੱਕ ਗੱਲ ਮੈਂ ਇਹ ਵੀ ਆਪ ਜੀ ਨੂੰ ਦੱਸਣਾ ਚਾਹੁੰਦਾ ਹਾਂ ਕਿ ਜਦੋਂ ਗੁਰੂ ਸਾਹਿਬ ਜੀ ਦਾ ਪਰਿਵਾਰ ਵਿਛੋੜਾ ਪਿਆ ਤਾਂ ਉਸ ਤੋਂ ਪਹਿਲਾਂ ਇੱਕ ਸਾਰੇ ਹੀ ਸਿੰਘਾਂ ਨੂੰ ਕਿਹਾ ਗਿਆ ਸੀਗਾ ਕਿ ਜੇ ਕੋਈ ਵੀ ਸਿੰਘ ਜਿਹੜਾ ਹੈਗਾ ਉਹ ਅੱਗੇ ਪਿੱਛੇ ਹੋ ਜਾਂਦਾ ਹੈ, ਜਥੇ ਦੇ ਨਾਲੋਂ ਵਿਛੜ ਜਾਂਦਾ ਹੈ, ਤਾਂ ਦੋ ਥਾਵਾਂ ਦੇ ਉੱਤੇ ਜਾ ਕੇ ਉਹਨਾਂ ਦਾ ਮਿਲਾਪ ਹੋਏਗਾ। ਪਹਿਲਾ ਸੀਗਾ ਰੋਪੜ, ਨਿਹੰਗ ਖਾਂ ਦਾ ਜਿਹੜਾ ਕਿਲ੍ਹਾ ਸੀਗਾ, ਵੀ ਕੋਈ ਵੀ ਸਿੰਘ ਉੱਥੇ ਆ ਸਕਦਾ ਹੈ। ਉਸ ਤੋਂ ਬਾਅਦ ਦੂਜੀ ਠਾਹਰ ਰੱਖੀ ਗਈ ਸੀ ਚਮਕੌਰ ਸਾਹਿਬ। ਦੂਜਾ ਇਹ ਦੱਸਿਆ ਗਿਆ ਸੀ ਸਾਰੇ ਸਿੱਖਾਂ ਨੂੰ ਕਿ ਜੇ ਕੋਈ ਰੋਪੜ ਨਹੀਂ ਮਿਲ ਸਕਿਆ ਤਾਂ ਉਹ ਚਮਕੌਰ ਸਾਹਿਬ ਆ ਕੇ ਮਿਲੇਗੇ।
ਸੋ ਇਸ ਤਰ੍ਹਾਂ ਦੇ ਨਾਲ ਜਦੋਂ ਸਾਹਿਬਜ਼ਾਦੇ ਜਿਹੜੇ ਹੈਗੇ ਆ ਕੁੰਮਾ ਮਾਸਕੀ ਦੀ ਛੰਨ ਤੋਂ ਉਹਨਾਂ ਦੀ ਰਵਾਨਗੀ ਹੁੰਦੀ ਹੈ ਦੋਨਾਂ ਮਸੰਦਾਂ ਦੇ ਨਾਲ, ਤਾਂ ਕਿਹਾ ਇਹ ਵੀ ਜਾਂਦਾ ਹੈ ਕਿ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਚਮਕੌਰ ਸਾਹਿਬ ਵੀ ਗਏ, ਪਰ ਕਿਉਂਕਿ ਟਾਈਮ ਦੇ ਵਿੱਚ ਫਰਕ ਪੈ ਗਿਆ, ਗੁਰੂ ਸਾਹਿਬ ਜੀ ਨੇ ਜਿਸ ਸਮੇਂ ਤੇ ਚਮਕੌਰ ਸਾਹਿਬ ਜਾਣਾ ਸੀ ਉਸ ਸਮੇਂ ਤੇ ਗੁਰੂ ਸਾਹਿਬ ਜੀ ਨਹੀਂ ਪਹੁੰਚ ਸਕੇ। ਉਹਦਾ ਕਾਰਨ ਇਹ ਸੀਗਾ ਕਿ ਮਲਕਪੁਰ ਰੰਗਣਾ ਦੇ ਵਿੱਚ ਭਾਈ ਬਚਿੱਤਰ ਸਿੰਘ ਜੀ ਬਹੁਤ ਜ਼ਖਮੀ ਹੋ ਗਏ ਤੇ ਉਹ ਲੜਾਈ ਵੀ ਜਿਹੜੀ ਹੈ ਸ਼ਾਮ ਤੱਕ ਚੱਲੀ ਤੇ ਉਹ ਉਹ ਇੱਕ ਦਿਨ ਦਾ ਫਰਕ ਜਿਹੜਾ ਹੈਗਾ ਪੈ ਗਿਆ। ਤੇ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਫਿਰ ਚਮਕੌਰ ਸਾਹਿਬ ਦੇ ਜਦੋਂ ਨੇੜੇ ਪਹੁੰਚੇ, ਉੱਥੋਂ ਉਹਨਾਂ ਨੇ ਖਬਰ ਵਗੈਰਾ ਪਤਾ ਕਰੀ ਤਾਂ ਉੱਥੇ ਗੁਰੂ ਸਾਹਿਬ ਜੀ ਬਾਰੇ ਕੋਈ ਇਨਫੋਰਮੇਸ਼ਨ ਨਹੀਂ ਸੀਗੀ। ਸੋ ਇਸ ਕਰਕੇ ਉੱਥੋਂ ਕਾਈਨੌਰ ਤੇ ਕਾਈਨੌਰ ਇੱਕ ਰਾਤ ਕੱਟ ਕੇ ਤੇ ਫਿਰ ਸਹੇੜੀ ਜਿਹੜੇ ਹੈਗੇ ਆ ਉਹ ਦੋਨੋਂ ਮਸੰਦ ਦੋਨੋਂ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਜੀ ਨੂੰ ਸਹੇੜੀ ਲੈ ਗਏ। ਹੁਣ ਸਹੇੜੀ ਦੇ ਵਿੱਚ ਘਟਨਾ ਕੀ ਵਾਪਰਦੀ ਹੈ ਇਹਦੇ ਬਾਰੇ ਚ ਮੈਂ ਆਪ ਜੀ ਨੂੰ ਦੱਸਦਾ ਹਾਂ ਕਿ ਦੋਨੋਂ ਮਸੰਦ ਧੰਮਾ ਤੇ ਦਰਬਾਰੀ ਹੋ ਸਕਦਾ ਹੈ ਕਿ ਇਹ ਡਰ ਗਏ ਹੋਣ। ਸਾਹਿਬਜ਼ਾਦਿਆਂ ਨੂੰ ਤੇ ਮਾਤਾ ਜੀ ਨੂੰ ਤਾਂ ਨਾਲ ਲੈ ਆਏ, ਪਰ ਇਹ ਡਰ ਗਏ ਹੋਣਗੇ, ਤਾਂ ਇਹਨਾਂ ਨੇ ਡਰਦੇ ਮਾਰਿਆਂ ਨੇ ਸਾਹਿਬਜ਼ਾਦਿਆਂ ਨੂੰ ਅਤੇ ਮਾਤਾ ਜੀ ਨੂੰ ਗੰਗੂ ਨਾਂ ਦੇ ਕਿਸੇ ਵਿਅਕਤੀ ਦੇ ਕੋਲੇ ਠਹਿਰਾ ਦਿੱਤਾ। ਹੁਣ ਉਹ ਗੰਗੂ ਜਿਹੜਾ ਸੀਗਾ ਉਹ ਉਹਨਾਂ ਦਾ ਕੰਮ ਕਰਦਾ ਹੋ ਸਕਦਾ ਹੈ, ਕੋਈ ਨੌਕਰ ਹੋ ਸਕਦਾ ਏ, ਉਹਦੇ ਘਰ ਸਾਹਿਬਜ਼ਾਦਿਆਂ ਨੂੰ ਠਹਿਰਾਇਆ ਗਿਆ। ਹੁਣ ਉਹਦਾ ਕਾਰਨ ਇਹ ਸੀ ਕਿ ਦੋਨੋਂ ਦਰਬਾਰੀ ਡਰਦੇ ਸਨ ਕਿ ਜੇ ਕਿਤੇ ਪਤਾ ਲੱਗ ਗਿਆ ਮੁਗਲ ਸਰਕਾਰ ਨੂੰ ਕਿ ਸਾਹਿਬਜ਼ਾਦੇ ਉਹਨਾਂ ਦੇ ਘਰ ਹਨ, ਮਾਤਾ ਜੀ ਉਹਨਾਂ ਦੇ ਘਰ ਹਨ, ਤਾਂ ਕੋਈ ਵੱਡੀ ਕਾਰਵਾਈ ਹੋ ਸਕਦੀ ਹੈ। ਸੋ ਇਸ ਡਰੋਂ ਉਹਨਾਂ ਨੇ ਆਪਣਾ ਬਚਾਅ ਰੱਖਦੇ ਹੋਏ ਸਾਹਿਬਜ਼ਾਦਿਆਂ ਨੂੰ ਗੰਗੂ ਦੇ ਜਿਹੜਾ ਹੈਗਾ ਘਰ ਠਹਿਰਾ ਦਿੱਤਾ। ਹੁਣ ਉੱਥੇ ਘਟਨਾ ਕੀ ਵਾਪਰਦੀ ਹੈ, ਉੱਥੇ ਕਿਹਾ ਤਾਂ ਇਹ ਜਾਂਦਾ ਹੈ ਜੋ ਜ਼ਿਆਦਾਤਰ ਪ੍ਰਚਲਿਤ ਹੈ, ਸਾਰੇ ਹੀ ਇਤਿਹਾਸਕ ਸਰੋਤ ਜਿਹੜੇ ਹੈਗੇ ਆ, ਬਾਅਦ ਵਿੱਚ ਲਿਖੀਆਂ ਹੋਈਆਂ ਗੱਲਾਂ ਗੱਲਾਂ ਗ੍ਰੰਥਾਂ ਦੇ ਵਿੱਚ ਜਾਂ ਦੰਦ ਕਥਾਵਾਂ ਜਿਹੜੀਆਂ ਪ੍ਰਚਲਿਤ ਹੈਗੀਆਂ, ਉਹਨਾਂ ਦੇ ਮੁਤਾਬਕ ਗੰਗੂ ਜਿਹੜਾ ਹੈਗਾ ਉਹ ਪੈਸਿਆਂ ਦੀ ਜੋ ਮਾਤਾ ਜੀ ਦੇ ਪਾਸ ਪੋਟਲੀ ਸੀਗੀ, ਉਹਦੇ 'ਚ ਮੋਹਰਾਂ ਵੀ ਸੀਗੀਆਂ, ਕਾਫੀ ਪੈਸਾ ਸੀਗਾ, ਤੇ ਉਹ ਪੋਟਲੀ ਉਸ ਨੂੰ ਨਜ਼ਰ ਪੈ ਗਈ, ਉਸਨੇ ਕੁਝ ਉਹਦੇ ਚੋਂ ਚੁਰਾ ਲਈਆਂ ਤੇ ਮਾਤਾ ਜੀ ਨੂੰ ਪਤਾ ਲੱਗ ਗਿਆ। ਤੇ ਫਿਰ ਦੋਨਾਂ ਦੇ ਵਿੱਚ ਮਾਤਾ ਗੁਜਰੀ ਜੀ ਅਤੇ ਗੰਗੂ ਦੇ ਵਿਚਕਾਰ ਗੱਲਬਾਤ ਹੋਈ ਤੇ ਉਹ ਗੁੱਸੇ ਦੇ ਵਿੱਚ ਆ ਕੇ ਫਿਰ ਉਸ ਨੇ ਮੋਰਿੰਡੇ ਕੰਪਲੇਂਟ ਕਰ ਦਿੱਤੀ। ਤੇ ਉੱਥੋਂ ਦੋ ਜਿਹੜੇ ਹੈਗੇ ਆ ਸਰਕਾਰੀ ਬੰਦੇ, ਜਿਨ੍ਹਾਂ 'ਚ ਇੱਕ ਦਾ ਨਾਂ ਜਾਨੀ ਖਾਂ ਸੀ, ਦੂਜੇ ਦਾ ਨਾਂ ਮਾਨੀ ਖਾਂ ਸੀਗਾ, ਉਹ ਦੋਨੋਂ ਕਾਂਸਟੇਬਲ ਜਿਹੜੇ ਹੈਗੇ ਆਂਦੇ ਹੈਗੇ ਆ ਤੇ ਦੋਨੋਂ ਫਿਰ ਦੋਨੋਂ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਜੀ ਨੂੰ ਗ੍ਰਿਫਤਾਰ ਕਰਕੇ ਲੈ ਜਾਂਦੇ ਹਨ। ਹੁਣ ਜਦੋਂ ਗ੍ਰਿਫਤਾਰੀ ਦੀ ਘਟਨਾ ਜਿਹੜੀ ਹੈਗੀ ਹੈ ਇਹ ਬਹੁਤ ਦਿਲ ਕੰਬਾਊ ਹੈ।
ਬੱਚਿਆਂ ਦੀ ਉਮਰ ਸੱਤ ਤੋਂ ਨੌਂ ਸਾਲ ਹੈ, ਬਹੁਤ ਛੋਟੇ ਹੈਗੇ ਆ, ਪਰ ਉਹਨਾਂ ਦੇ ਨਾਲ ਜਿਹੜਾ ਵਿਵਹਾਰ ਮੁਗਲ ਸਰਕਾਰ ਦੁਆਰਾ ਜਾਂ ਇਹਨਾਂ ਮੁਲਾਜ਼ਮਾਂ ਦੁਆਰਾ ਕੀਤਾ ਗਿਆ, ਉਹ ਬਹੁਤ ਹੀ ਘਿਨਾਉਣਾ ਤੇ ਦਰਦਨਾਕ ਹੈ। ਕਿਹਾ ਜਾਂਦਾ ਕਿ ਘੋੜਿਆਂ ਦੇ ਉੱਪਰ ਜਿਹੜੀਆਂ ਖੁਰਜੀਆਂ ਹੁੰਦੀਆਂ ਨੇ ਤੇ ਬੋਰਿਆਂ ਦੇ ਵਿੱਚ ਬੱਚਿਆਂ ਨੂੰ ਪਾ ਲਿਆ ਗਿਆ, ਬੰਨ੍ਹ ਕੇ ਬੋਰਿਆਂ ਦੇ ਵਿੱਚ ਉਹਨਾਂ ਖੁਰਜੀਆਂ ਦੇ ਵਿੱਚ ਰੱਖ ਕੇ ਫੇਰ ਲੈ ਕੇ ਗਏ ਤੇ ਮਾਤਾ ਗੁਜਰੀ ਜੀ ਨੂੰ ਵੀ ਗ੍ਰਿਫਤਾਰ ਕਰਕੇ ਉਹਨਾਂ ਨੂੰ ਵੀ ਜਿਹੜਾ ਹੈਗਾ ਇੱਕ ਬੋਰੇ ਦੇ ਵਿੱਚ ਪਾ ਲਿਆ ਗਿਆ। ਇਸ ਤਰ੍ਹਾਂ ਉਹਨਾਂ ਨੂੰ ਸਹੇੜੀ ਪਿੰਡ ਤੋਂ ਮੋਰਿੰਡੇ ਤੱਕ ਲੈ ਕੇ ਗਏ। ਹਾਲਾਂਕਿ ਉਹ ਡਿਸਟੈਂਸ ਕੋਈ ਜ਼ਿਆਦਾ ਨਹੀਂ ਹੈਗਾ ਸਹੇੜੀ, ਕਿਉਂਕਿ ਮੋਰਿੰਡੇ ਦੇ ਨਾਲ ਹੀ ਹੈ, ਪਰ ਫੇਰ ਵੀ ਜਿਹੜਾ ਵਿਵਹਾਰ ਕੀਤਾ ਗਿਆ ਉਹ ਬਹੁਤ ਮਾੜਾ ਸੀਗਾ। ਤੇ ਗੰਗੂ ਜਿਹੜਾ ਹੈ ਉਸਨੇ ਘਰ ਬੱਚਿਆਂ ਨੂੰ ਕੁਝ ਨਹੀਂ ਦਿੱਤਾ, ਕਿਉਂਕਿ ਬੱਚੇ ਤਾਂ ਜਿਹੜੇ ਹੈਗੇ ਆ ਪਹਿਲਾਂ ਹੀ ਬਹੁਤ ਜ਼ਿਆਦਾ ਟੈਨਸ਼ਨ ਵਿੱਚ ਹੋਣਗੇ ਤੇ ਉਲਟਾ ਗੰਗੂ ਦੇ ਜਦੋਂ ਖਾਣਾ ਨਹੀਂ ਖਿਲਾਇਆ, ਜਿਹੜਾ ਖਾਣਾ ਖਿਲਾਇਆ ਗਿਆ ਉਹ ਬਹੁਤ ਘਟੀਆ ਹੋਏਗਾ। ਸੋ ਇਸ ਤਰ੍ਹਾਂ ਦੇ ਨਾਲ ਇਹ ਸਾਰਾ ਕੁਝ ਵਾਪਰਦਾ ਏ। ਹੁਣ ਅਸੀਂ ਆਨੇ ਆ ਕਿ ਇਹ ਵਾਪਰ ਕਿਉਂ ਗਿਆ। ਜੇ ਅਸੀਂ ਪ੍ਰਮਾਤਮਾ ਨੂੰ ਮੰਨਦੇ ਹਾਂ ਤਾਂ ਫਿਰ ਇਹ ਮੰਨਣਾ ਪਏਗਾ ਕਿ ਜੋ ਲੇਖਾਂ ਵਿੱਚ ਲਿਖਿਆ ਹੈ ਉਹ ਹੋ ਕੇ ਰਹੇਗਾ। ਹੁਣ ਇਹ ਗ੍ਰਿਫਤਾਰੀ ਕਿਉਂ ਹੋਈ, ਇਹਦੇ ਬਾਰੇ ਚ ਮੈਂ ਦੱਸ ਦਿਆਂ ਕਿ ਚਮਕੌਰ ਸਾਹਿਬ ਦੀ ਜੰਗ ਜਿਹੜੀ ਹੈਗੀ ਹੈ ਉਹ ਹੁੰਦੀ ਹੈ ਅੱਠ ਪੋਹ ਨੂੰ, ਤੇ ਅੱਠ ਪੋਹ ਨੂੰ ਹੀ ਉੱਥੇ ਵੱਡੇ ਸਾਹਿਬਜ਼ਾਦੇ, ਤਿੰਨ ਪਿਆਰੇ ਤੇ ਬਾਕੀ ਸਿੰਘ ਜਿਹੜੇ ਹੈਗੇ ਆ ਸ਼ਹੀਦ ਹੋ ਜਾਂਦੇ ਹਨ। ਹੁਣ ਇਹ ਜਦੋਂ ਲੜਾਈ ਹੋਈ, ਲੜਾਈ ਤੋਂ ਬਾਅਦ ਉੱਥੇ ਇੱਕ ਅਫਵਾਹ ਫੈਲ ਜਾਂਦੀ ਹੈ ਕਿ ਗੁਰੂ ਸਾਹਿਬ ਜੀ ਨੂੰ ਸ਼ਹੀਦ ਕਰ ਦਿੱਤਾ ਗਿਆ ਤੇ ਬਕਾਇਦਾ ਇੱਕ ਸਿਰ ਜਿਹੜਾ ਹੈਗਾ ਉੱਥੋਂ ਵੱਢ ਕੇ ਉਸ ਨੂੰ ਸਰਹੰਦ ਲਿਜਾਇਆ ਗਿਆ। ਉੱਥੇ ਵੀ ਰੌਲਾ ਪਾਇਆ ਗਿਆ ਕਿ ਗੁਰੂ ਗੋਬਿੰਦ ਸਿੰਘ ਜੀ ਨੂੰ ਸ਼ਹੀਦ ਕਰ ਦਿੱਤਾ ਗਿਆ ਹੈ। ਪਰ ਜਦੋਂ ਉੱਥੇ ਸ਼ਨਾਖਤ ਕੀਤੀ ਗਈ, ਉਹ ਸਿਰ ਜਿਹੜਾ ਸੀਗਾ ਉਹ ਗੁਰੂ ਗੋਬਿੰਦ ਸਿੰਘ ਜੀ ਦਾ ਨਹੀਂ ਸੀ, ਬਲਕਿ ਉਹ ਸਿਰ ਜਿਹੜਾ ਸੀ ਭਾਈ ਸੰਗਤ ਸਿੰਘ ਦਾ ਸੀ, ਜਿਹਦਾ ਮੁਹਾਂਦਰਾ ਗੁਰੂ ਸਾਹਿਬ ਜੀ ਦੇ ਨਾਲ ਮਿਲਦਾ ਸੀ। ਹੁਣ ਇਹ ਘਟਨਾ ਵਾਪਰਦੀ ਹੈ ਚਮਕੌਰ ਸਾਹਿਬ। ਹੁਣ ਇਸ ਘਟਨਾ ਨੂੰ ਅਸੀਂ ਗੰਗੂ ਦੇ ਨਾਲ ਜੇਕਰ ਮਿਲਾਈਏ ਤਾਂ ਇਹ ਗੱਲ ਸਾਹਮਣੇ ਆ ਜਾਂਦੀ ਹੈ ਕਿ ਗੰਗੂ ਦੇ ਪਿੰਡ ਦਾ ਅਤੇ ਚਮਕੌਰ ਸਾਹਿਬ ਦਾ ਦਸ ਕਿਲੋਮੀਟਰ ਤੋਂ ਜ਼ਿਆਦਾ ਫਾਸਲਾ ਨਹੀਂ ਹੈਗਾ, ਨੇੜੇ ਹੀ ਹੈ ਚਮਕੌਰ ਸਾਹਿਬ। ਇਸ ਕਰਕੇ ਜਦੋਂ ਉੱਥੇ ਲੜਾਈ ਖਤਮ ਹੋਈ ਤਾਂ ਇਹ ਅਫਵਾਹ ਉੱਥੇ ਆਮ ਫੈਲੀ ਹੋਈ, ਆਮ ਫੈਲੀ ਕਿ ਗੁਰੂ ਸਾਹਿਬ ਜੀ ਜਿਹੜੇ ਹੈਗੇ ਆ ਸ਼ਹੀਦ ਹੋ ਚੁੱਕੇ ਹਨ। ਇਹ ਅਫਵਾਹ ਗੰਗੂ ਤੱਕ ਵੀ ਪਹੁੰਚ ਗਈ ਹੋਣੀ ਹੈ ਤੇ ਫਿਰ ਗੰਗੂ ਨੂੰ ਗੁਰੂ ਸਾਹਿਬ ਦਾ ਡਰ ਜਿਹੜਾ ਸੀਗਾ ਉਹ ਖਤਮ ਹੋ ਗਿਆ। ਉਸ ਨੂੰ ਲੱਗਿਆ ਕਿ ਹੁਣ ਕੋਈ ਉਹਨਾਂ ਦਾ ਕੁਝ ਨਹੀਂ ਵਿਗਾੜ ਸਕਦਾ ਤੇ ਫੇਰ ਜਿਹੜੀ ਹੈਗੀ ਹੈ ਉਸ ਦੁਆਰਾ ਰਿਪੋਰਟ ਥਾਣੇ ਦੇ ਵਿੱਚ ਕਰਵਾਈ ਗਈ।
ਜੇ ਇਹ ਖਬਰ ਨਾ ਉੱਥੇ ਫੈਲਦੀ ਤਾਂ ਹੋ ਸਕਦਾ ਹੈ ਕਿ ਗੰਗੂ ਕੋਈ ਐਦਾਂ ਦੀ ਰਿਪੋਰਟ ਨਾ ਕਰਦਾ। ਜੇ ਰਿਪੋਰਟ ਨਾ ਕਰਦਾ ਤਾਂ ਸਾਹਿਬਜ਼ਾਦੇ ਜਿਹੜੇ ਹੈਗੇ ਆ ਉਹਨਾਂ ਦੇ ਵਿਰੁੱਧ ਜਿਹੜੀ ਕਾਰਵਾਈ ਕੀਤੀ ਗਈ ਤੇ ਸ਼ਾਇਦ ਉਹ ਨਾ ਹੁੰਦੀ। ਸੋ ਇਸ ਤਰ੍ਹਾਂ ਦੇ ਨਾਲ ਇਹ ਦੋ ਕਾਰਨ ਹੈਗੇ ਆ। ਇੱਕ ਤਾਂ ਕਾਰਨ ਇਹ ਹੈ ਕਿ ਪੈਸੇ ਦੇ ਲਾਲਚ ਦੇ ਵਿੱਚ ਗੰਗੂ ਨੇ ਰਿਪੋਰਟ ਕੀਤੀ। ਦੂਜਾ ਇਹਦਾ ਕਾਰਨ ਇਹ ਵੀ ਹੈ ਕਿ ਗੰਗੂ ਨੂੰ ਜਦੋਂ ਗੁਰੂ ਗੋਬਿੰਦ ਸਿੰਘ ਜੀ ਬਾਰੇ ਖਬਰ ਮਿਲੀ ਤੇ ਉਸ ਖਬਰ ਨੂੰ ਦੇ ਸੁਣ ਕੇ ਵੀ ਉਹਦੇ ਮਨ ਨੂੰ ਇਹ ਲੱਗਿਆ ਕਿ ਹੁਣ ਇਹਨਾਂ ਬੱਚਿਆਂ ਨੂੰ ਗ੍ਰਿਫਤਾਰ ਕਰਵਾ ਕੇ ਇਨਾਮ ਲਿਆ ਜਾ ਸਕਦਾ ਹੈ, ਜਿਹੜੇ ਇਹਨਾਂ ਪਾਸ ਪੈਸੇ ਹੈਗੇ ਆ ਉਹਨਾਂ ਨੂੰ ਵੀ ਧੋਖੇ ਨਾਲ ਰੱਖਿਆ ਜਾ ਸਕਦਾ ਹੈ, ਦਵਾਇਆ ਜਾ ਸਕਦਾ ਹੈ। ਸੋ ਇਸ ਤਰ੍ਹਾਂ ਦੇ ਨਾਲ ਛੋਟੇ ਸਾਹਿਬਜ਼ਾਦੇ ਜਿਹੜੇ ਹੈਗੇ ਆ ਉਸ ਪਿੰਡ ਸਹੇੜੀ ਤੋਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤੇ ਬਾਅਦ ਦੇ ਵਿੱਚ ਇਸ ਸਹੇੜੀ ਪਿੰਡ ਦਾ ਬਣਿਆ ਕੀ? ਇਹਦਾ ਪੁਰਾਣਾ ਨਾਂ ਖੇੜੀ ਸੀਗਾ, ਬਾਅਦ ਵਿੱਚ ਇਹ ਸਹੇੜੀ ਨਾਮ ਪਿਆ। ਹੁਣ ਬੰਦੇ ਬਹਾਦਰ ਨੂੰ ਜਦੋਂ ਬੰਦੇ ਬਹਾਦਰ ਦੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਮੁਲਾਕਾਤ ਹੁੰਦੀ ਹੈ ਤਾਂ ਸਾਰਾ ਕੁਝ ਗੁਰੂ ਸਾਹਿਬ ਜੀ ਦੁਆਰਾ ਬੰਦੇ ਬਹਾਦਰ ਨੂੰ ਦੱਸ ਦਿੱਤਾ ਗਿਆ ਸੀਗਾ ਕਿ ਕਿੱਥੇ ਕੀ ਕੁਝ ਵਾਪਰਿਆ, ਕਿਹੜੇ ਲੋਕ ਉਹਨਾਂ ਦੇ ਲਈ ਜ਼ਿੰਮੇਵਾਰ ਹਨ। ਤਾਂ ਫੇਰ ਬੰਦਾ ਬਹਾਦਰ ਨੇ ਜਦੋਂ ਸਰਹੰਦ ਨੂੰ ਫਤਿਹ ਕੀਤਾ ਤਾਂ ਇਸ ਸਹੇੜੀ ਪਿੰਡ ਨੂੰ ਵੀ ਢਾਹ ਦਿੱਤਾ ਗਿਆ ਸੀਗਾ ਉਹਦੀਆਂ ਸੈਨਾਵਾਂ ਦੁਆਰਾ। ਤੇ ਹੁਣ ਇਹਦੇ 'ਚ ਵੀ ਦੋ ਗੱਲਾਂ ਕੁਝ ਲੋਕ ਕਹਿੰਦੇ ਹੈਗੇ ਆ, ਕੁਝ ਤਾਂ ਇਹ ਕਹਿੰਦੇ ਹੈਗੇ ਆ ਕਿ ਉਸ ਦਾ ਪਰਿਵਾਰ ਹੀ ਮਾਰ ਦਿੱਤਾ ਗਿਆ, ਗੰਗੂ ਦਾ ਸਾਰੇ ਮਾਰ ਦਿੱਤੇ ਗਏ। ਦੂਜਾ ਕੁਝ ਲੋਕ ਇਹ ਕਹਿੰਦੇ ਹੈਗੇ ਕਿ ਗੰਗੂ ਜਿਹੜਾ ਸੀਗਾ, ਜਦੋਂ ਜਦੋਂ ਛੋਟੇ ਸਾਹਿਬਜ਼ਾਦਿਆਂ ਦੇ ਵਿਰੁੱਧ ਇੰਨੀ ਸਖਤ ਕਾਰਵਾਈ ਹੋਈ ਤਾਂ ਉਸ ਜ਼ਾਲਮਾਨਾ ਕਾਰਵਾਈ ਕਰਕੇ ਉਹਦੇ ਮਨ ਉੱਤੇ ਇੰਨਾ ਅਸਰ ਪਿਆ ਕਿ ਉਹ ਪਾਗਲ ਹੋ ਗਿਆ। ਉਹ ਤੇ ਉਹਦੀ ਪਤਨੀ ਜਿਹੜੇ ਹੈਗੇ ਉਸ ਪਾਗਲਪੁਣੇ ਦੇ ਵਿੱਚ ਹੀ ਉਹਨਾਂ ਦੀ ਮੌਤ ਹੋ ਜਾਂਦੀ ਹੈ। ਸੋ ਇਸ ਤਰ੍ਹਾਂ ਦੇ ਨਾਲ ਅਸੀਂ ਦੇਖਦੇ ਹਾਂ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਜਿਹੜਾ ਹੈਗਾ ਸਹੇੜੀ ਤੋਂ ਕੀਤਾ ਗਿਆ। ਗ੍ਰਿਫ ਗ੍ਰਿਫਤਾਰੀ ਦੇ ਵਿੱਚ ਗੰਗੂ ਦਾ ਹੱਥ ਹੈ, ਜਦੋਂ ਕਿ ਉੱਥੋਂ ਤੱਕ ਸਾਹਿਬਜ਼ਾਦਿਆਂ ਨੂੰ ਪਹੁੰਚਾਉਣ ਵਾਲੇ ਧੁੰਮਾ ਤੇ ਦਰਬਾਰੀ ਨਾਂ ਦੇ ਮਸੰਦ ਸੀਗੇ। ਸੋ ਇਸ ਕਰਕੇ ਇਹ ਸਾਰੀ ਘਟਨਾ ਜਿਹੜੀ ਹੈਗੀ ਆ ਵਾਪਰਦੀ ਹੈ। ਤੋ ਸੋ ਇੱਕ ਚੀਜ਼ ਦਾ ਹੋਰ ਵੀ ਇੱਥੇ ਧਿਆਨ ਰੱਖਿਆ ਜਾਵੇ। ਆਮ ਤੌਰ ਤੇ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਵੀਡੀਓਜ਼ ਦੇ ਵਿੱਚ ਗੰਗੂ ਬ੍ਰਾਹਮਣ ਕਿਹਾ ਜਾਂਦਾ ਹੈ। ਹੁਣ ਗੰਗੂ ਦੀ ਜਾਤ ਜਿਹੜੀ ਮਰਜ਼ੀ ਹੋਵੇ, ਇਨਸਾਨ ਕਿਸੇ ਵੀ ਜਾਤ ਦਾ ਹੋਵੇ, ਮਾੜਾ ਕਿਸੇ ਵਿੱਚ ਵੀ ਹੋ ਸਕਦਾ ਹੈ। ਸਮੁੱਚੀ ਬ੍ਰਾਹਮਣ ਜਾਤੀ ਨੂੰ ਮਾੜਾ ਨਹੀਂ ਕਹਿਣਾ ਚਾਹੀਦਾ, ਕਿਉਂਕਿ ਬਹੁਤ ਸਾਰੇ ਬ੍ਰਾਹਮਣ ਹੈਗੇ ਆ ਜਿਨ੍ਹਾਂ ਨੇ ਗੁਰੂਆਂ ਦੇ ਲਈ ਬਲੀਦਾਨ ਦਿੱਤਾ। ਸੋ ਇਸ ਗੱਲ ਦਾ ਧਿਆਨ ਰੱਖਿਆ ਜਾਵੇ ਕਿ ਗੰਗੂ ਸ਼ਬਦ ਹੀ ਵਰਤਿਆ ਜਾਏ, ਉਹਦੇ ਨਾਲ ਬ੍ਰਾਹਮਣ ਸ਼ਬਦ ਜਿਹੜਾ ਹੈਗਾ ਗੱਲਾਂ ਕਰਨ ਲੱਗੇ ਜਾਂ ਕੋਈ ਵੀਡੀਓ ਬਣਾਉਣ ਲੱਗੇ ਨਾ ਵਰਤਿਆ ਜਾਏ। ਇਹ ਬਹੁਤ ਜ਼ਰੂਰੀ ਹੈ। ਕੋਈ ਇੱਕ ਜਾਤੀ ਨਹੀਂ ਮਾੜੀ ਹੋ ਸਕਦੀ, ਉਹਦੇ 'ਚ ਕੁਝ ਲੋਕ ਮਾੜੇ ਹੋ ਸਕਦੇ ਆ। ਸੋ ਇਸ ਤਰ੍ਹਾਂ ਦੇ ਨਾਲ ਇਹ ਘਟਨਾ ਵਾਪਰਦੀ ਹੈ। ਹੁਣ ਇਸ ਤੋਂ ਬਾਅਦ ਅੱਗੇ ਕੀ ਹੁੰਦਾ ਹੈ ਉਹਦੇ ਬਾਰੇ ਤੁਹਾਨੂੰ ਅਸੀਂ ਅਗਲੇ ਵੀਡੀਓ ਦੇ ਵਿੱਚ ਦੱਸਾਂਗੇ ਕਿ ਕਿਵੇਂ ਫਤਿਹਗੜ੍ਹ ਸਾਹਿਬ ਸਰਹੰਦ ਵਿਖੇ ਵਜ਼ੀਰ ਖਾਂ ਤੱਕ ਸਾਹਿਬਜ਼ਾਦੇ ਪਹੁੰਚਦੇ ਹਨ ਤੇ ਉੱਥੇ ਫਿਰ ਕਿਹੜੀਆਂ ਕਾਰਵਾਈਆਂ ਹੋਈਆਂ, ਕਿਹੜੇ ਲੋਕ ਸਾਹਿਬਜ਼ਾਦਿਆਂ ਦੀ ਸ਼ਹੀਦੀ ਲਈ ਜ਼ਿੰਮੇਵਾਰ ਹਨ ਤੇ ਉਹਨਾਂ ਦਾ ਕੀ ਬਣਿਆ ਬਾਅਦ ਦੇ ਵਿੱਚ।
ਅੱਜ ਦਾ ਵੀਡੀਓ ਇੱਥੇ ਸਮਾਪਤ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।